ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੀ ਸਰਹੰਦ ਨਹਿਰ ਦੇ ਵਿੱਚ ਇੱਕ ਨੌਜਵਾਨ ਡੁੱਬ ਰਿਹਾ ਸੀ, ਜਿਸ ਨੂੰ ਬਚਾਉਣ ਖਾਤਰ ਦੂਸਰੇ ਨੇ ਕੋਸ਼ਿਸ਼ ਕੀਤੀ ਤਾਂ ਉਹ ਵੀ ਨਹਿਰ ਦੇ ਵਿੱਚ ਡੁੱਬ ਗਿਆ, ਜਿਨ੍ਹਾਂ ਨੂੰ ਬਚਾਉਣ ਦੀ ਖਾਤਰ ਅੱਜ NDRF ਦੀਆਂ ਟੀਮਾਂ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਬੁਲਾਇਆ ਗਿਆ। ਦੋਨਾਂ ਨੇ ਬਹੁਤ ਮਿਹਨਤ ਕੀਤੀ ਲੱਭਣ ਦੇ ਲਈ। ਆਖਿਰਕਾਰ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਵੱਲੋਂ ਇੱਕ ਨੌਜਵਾਨ ਦੀ ਲਾਸ਼ ਨੂੰ ਲੱਭ ਕੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਆਓ ਆਪਾਂ NDRF ਦੇ ਅਧਿਕਾਰੀਆਂ ਨਾਲ ਅਤੇ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੇ ਕਰਮਚਾਰੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ।
क्या नाम है सर आपका? कौन सी टीम?
मेरा नाम सर इंस्पेक्टर अंकित यादव है सर। मैं 7th NDRF Bathinda से आया सर और हमारी टीम यहाँ पे लगी हुई है सर रेस्क्यू ऑपरेशन में सर।
जी जी सर, कितने आदमी हैं यहाँ पर डूबे हुए हैं, पता चला?
विक्टिम्स दो नौजवान जो हैं सर, उनके डूबने की खबर है।
और कितने मुलाजिम आपके लगे हुए हैं सर NDRF के?
sir हमारी जो है 25 रेस्क्यूअर्स की टीम यहाँ पे लगी हुई है सर, जो बोट और OBM जो भी स्पेशलाइज्ड डिवाइस या इम्प्रोवाइज डिवाइस है उनकी मदद से हम कोशिश कर रहे हैं सर। जहाँ
सर, कितना समय हो गया यहाँ पे आपको लगे हुए?
लगभग सर हम यहाँ पे लगभग 5:30 बजे के आसपास आ गए थे सर और लगभग 1 घंटा होने वाला है सर।
क्या कुछ चलाया जा रहा है सर?
सर जहाँ पे पॉसिबल है, जहाँ पे बहाव ज़्यादा है लेकिन पानी की डेप्थ कम है तो वहाँ पे हम रेस्क्यूअर्स को डायरेक्ट उतार के भी लाइन सर्च कर रहे हैं। बाकी आगे बता रहे हैं कि जाल लगा हुआ है तो बहाव इतना तेज़ है तो बॉडी के यहाँ पे रुकने की संभावनाएं कम है, तो हमने अपनी 2 बोट्स जो हैं वो आगे भी भेज दी हैं उनको सर्च करने के लिए।
सर कितने बजे तक ये पता चल सकता है इस बॉडी का?
सर इसमें कुछ नहीं कह सकते सर, ये सर
अंधेरा हो गया सर, ज़्यादा दिक्कत आएगी तो।
दुआ करें कि सर जितना जल्दी हो जाए हमें मिल जाए, लेकिन अनिश्चितताओं का सर यहाँ पे बात है तो कोई भी चीज़ निश्चित कहना मुश्किल है सर यहाँ।
सर जैसे रस्सा फेंकते हो कुंडी फंस जाती है या दिक्कत भी आ रही है आपको? कोई मलबा या
सर दिक्कत है सर, पानी का बहाव बहुत तेज़ है, हम डायरेक्ट उतर नहीं पा रहे हैं, मूवमेंट रिस्ट्रिक्टेड है और हमें सेफ्टी का भी पूरा ध्यान रखना पड़ता है सर।
Thank you.
धन्यवाद।
ਹਾਂਜੀ ਸਰ, ਅੱਜ ਦਾ ਕੀ ਮਾਮਲਾ ਕੀ ਹੈ ਅੱਜ ਇੱਥੇ ਨਹਿਰ ਦੇ ਉੱਤੇ?
ਹੁਣ ਤੋਂ ਕਰੀਬ ਘੰਟਾ ਡੇਢ ਘੰਟਾ ਪਹਿਲਾਂ ਸਾਨੂੰ DCR ਤੋਂ ਇਤਲਾਹ ਮਿਲੀ ਸੀ ਵੀ ਜਿੱਥੇ ਆ ਮੂਰਤੀ ਵਿਸਰਜਨ ਹੁੰਦੀ ਹੈ ਨਹਿਰ ਦੇ ਪੁਲ ਦੇ ਕੋਲੇ ਦੋ ਲੜਕੇ ਡੁੱਬ ਗਏ, ਮੌਕਾ 'ਤੇ ਪਹੁੰਚੋ। ਸਾਡੀ ਟੀਮ ਅਤੇ ਸਹਾਰਾ ਦੀ ਟੀਮ ਮੌਕੇ 'ਤੇ ਆ ਗਈ ਸੀ, ਜਿੱਥੇ ਆ ਕੇ ਪਤਾ ਲੱਗਾ ਵੀ ਇੱਕ 24 ਕੁ ਸਾਲ ਦਾ ਲੜਕਾ ਤੇ ਇੱਕ 32 ਕੁ ਸਾਲ ਦਾ ਲੜਕਾ ਇੱਥੇ ਨਹਾ ਰਹੇ ਸੀ ਤੇ ਡੁੱਬ ਗਏ।
ਐਨਡੀਆਰਐਫ ਦੀ ਟੀਮ ਵੀ ਆ ਗਈ ਹੈ। ਐਨਡੀਆਰਐਫ ਦੀ ਟੀਮ ਆਪਦਾ ਕੋਸ਼ਿਸ਼ ਕਰ ਰਹੀ ਹੈ ਲਾਸ਼ਾਂ ਨੂੰ ਲੱਭਣ ਦੀ, ਪਰੰਤੂ ਹਜੇ ਤੱਕ ਕਿਸੇ ਦਾ ਕੋਈ ਪਤਾ ਨਹੀਂ ਲੱਗਾ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਇੱਕ ਲੜਕਾ ਤਾਂ ਮਹੂਆ ਦਾ ਰਹਿਣ ਵਾਲਾ ਸੀ ਇੱਕ ਲੜਕਾ ਦੱਸਣ ਡਿਆ ਵੀ ਉੜੀਆ ਕਲੋਨੀ ਦਾ, ਕਬਾੜ ਦਾ ਕੰਮ ਕਰਦਾ ਸੀ, ਉਹਦਾ ਨਾਂ ਨਹੀਂ ਪਤਾ ਲੱਗਾ।
ਜੀ।
ਇੱਕ ਤਾਂ ਜਿਹੜਾ ਉਹ ਮਹੂਆ ਦਾ ਆਇਆ ਸੀ, ਉਹ ਤਾਂ ਆਪਦੀ ਸਾਲੀ ਦੇ ਇੱਥੇ ਭੋਗ ਤੇ ਆਇਆ ਸੀ ਜਿਹਨੇ ਸ਼ਾਮ ਨੂੰ 5 ਵਜੇ ਜਾਣਾ ਸੀ ਆਪਦੇ ਪਿੰਡ।
ਜੀ। ਓਕੇ।
ਰਾਜਸਥਾਨ ਦਾ ਰਹਿਣ ਵਾਲਾ।
ਤੇ ਸਰ, ਇੱਥੇ ਤੋਂ ਕੋਈ ਸ਼ਨਾਖਤ ਵਗੈਰਾ ਕੋਈ ਹੋਰ ਇੱਥੇ ਪੁਸ਼ਟੀ ਕੀਤੀ ਕਿਸੇ ਨੇ ਕਿ ਨਹੀਂ?
ਨਹੀਂ, ਹੋਰ ਨਹੀਂ ਕਿਸੇ ਦਾ ਪਤਾ ਲੱਗਾ। ਇਹਦਾ ਨਾਂ ਪਤਾ ਲੱਗ ਗਿਆ, ਇਹ ਮਹੂਆ ਦਾ ਰਹਿਣ ਵਾਲਾ, ਇੱਥੇ ਵਿਆਹਿਆ ਹੋਇਆ ਸੀ।
ਜੀ।
ਕੀ ਗੱਲਬਾਤ ਹੋਈ ਵੀਰੇ?
ਵੀਰੇ, ਗੱਲਬਾਤ ਤਾਂ ਕੁਛ ਨਹੀਂ ਸੀ ਜੀ, ਬਸ ਨਹਾਉਣ ਆਏ ਸੀਗੇ ਤੇ ਪੌੜੀਆਂ ਤੋਂ ਮਾੜਾ ਪੈਰ ਉਧਰ ਨੂੰ ਹੋਇਆ ਜੀ, ਪਾਣੀ ਮੁੜ ਕੇ ਘੁਮਾਉਣ ਲੱਗ ਗਿਆ ਜੀ। ਤੇ ਬਚਾਉਣ ਵੀ ਬਹੁਤ ਕੋਸ਼ਿਸ਼ਾਂ ਕੀਤੀ ਜੀ ਬਚਾਉਣ ਵਾਸਤੇ। ਮੈਂ ਪਰਨਾ ਪੁਰਨਾ ਸਾਰਾ ਸਿੱਟ ਕੇ ਦੇਖ ਲਿਆ ਜੀ। ਜਦੋਂ ਮੈਨੂੰ ਪਤਾ ਚੱਲਿਆ ਅੰਦਰ ਚਲੇ ਗਏ, ਹੁਣ ਕੋਈ ਚਾਂਸ ਹੈ ਨਹੀਂ, ਤਾਂ ਜੀ ਅੱਗੇ ਜਾ ਕੇ ਦੇਖਿਆ ਜੀ ਦੋਨੋਂ ਜਾਣੇ ਉੱਪਰ ਆ ਗਏ। ਇੱਕ ਨੂੰ ਬਚਾਉਣ ਜਦੋਂ ਕੁੱਦੇ ਇੱਕ ਦੇ ਕੋਲੇ, ਉਹਦੀ ਬੋਡੀ ਹੋ ਗਈ ਹੈਵੀ ਜੀ, ਹੁਣ ਗੁੱਟ ਤਾਂ ਫੜਿਆ ਨਹੀਂ ਗਿਆ ਹੁੰਦਾ। ਮੁੜ ਕੇ ਹੁਣ ਕੋਸ਼ਿਸ਼ ਕਰ ਰਹੇ ਜੀ, ਦੇਖਦੇ ਆ ਬਾਕੀ ਕੀ ਬਣਦਾ ਜੀ।
ਤੇ ਦੂਜਾ ਵਿਅਕਤੀ ਜਿਹੜਾ ਸੀਗਾ ਉਹ?
ਦੂਜੇ ਦਾ ਜੀ ਕੋਈ ਅਤਾ ਪਤਾ ਹੈ ਨਹੀਂ ਜੀ, ਦੂਜੇ ਨੂੰ ਨਹੀਂ ਜਾਣਦੇ ਸੀ ਜੀ। ਦੂਜੇ ਇੱਧਰ ਦਾ ਉੜੀਆ ਕਲੋਨੀ ਦਾ ਦੱਸ ਰਹੇ ਜੀ, ਬਾਕੀ ਦੇਖਦੇ ਜੀ ਕਿੱਧਰ ਦਾ ਹੈ ਮੁੰਡਾ। ਬਾਕੀ ਉਹਦੇ ਹਾਂਜੀ, ਉਹ ਵੀ ਬਚਾਉਣ ਗਿਆ ਸੀ ਜੀ।
ਉਹ ਬਚਾਉਣ ਗਿਆ ਸੀ ਦੂਜਾ? ਹਾਂ, ਉਹ ਨਾਲ ਲੈ ਗਿਆ।
ਹਾਂਜੀ, ਉਹ ਵੀ ਪਾਣੀ ਚਪੇਟ 'ਚ ਆ ਗਏ ਜੀ।
ਅੱਛਾ।
ਤੇ ਹੁਣ ਦੇਖਦੇ ਜੀ, ਬਾਕੀ ਕੋਸ਼ਿਸ਼ ਤਾਂ ਜਾਰੀ ਹੈ ਜੀ।
ਕਿੰਨੀ ਦੇਰ ਦੀ ਘਟਨਾ ਹੈ ਜਿਹੜੀ?
ਆਏਗੀ ਜੀ 2, 3, 3, 3:30 ਦੇ ਵਿੱਚ ਦੀ ਹੈ ਜੀ।
ਤਾਂ ਹੁਣ ਐਨਡੀਆਰਐਫ ਦੀ ਟੀਮ ਵੀ ਆ ਗਈ, ਸਹਾਰਾ ਦੀ ਵੀ ਆ ਗਈ, ਲੱਭਿਆ ਨਹੀਂ ਹਜੇ ਤੱਕ?
ਹਾਂਜੀ। ਹਾਂਜੀ, ਬੋਡੀ ਦਾ ਕੋਈ ਅਤਾ ਪਤਾ ਹੈ ਨਹੀਂ। ਬਾਕੀ ਇੱਕ ਹੀ ਬੇਨਤੀ ਕਰਦੇ ਜੀ, ਜਲਦ ਤੋਂ ਜਲਦ ਮਿਲ ਜਾਏ ਤਾਂ ਬਹੁਤ ਚੰਗੀ ਗੱਲ ਹੈ ਜੀ। ਠੀਕ ਹੈ ਜੀ।
ਇਸ ਤੋਂ ਪਹਿਲਾਂ ਕਿੰਨੇ ਕੁ ਬਹੁਤ ਵੀ ਵਿਅਕਤੀ ਡੁੱਬੇ ਹੋਣਗੇ ਇਸ ਨਹਿਰ 'ਚ?
ਹਾਂਜੀ, ਇਹ ਜਿਹੜੇ ਨਜਾਇਜ਼ ਹੋਇਆ ਜੀ, ਪਤਾ ਕਿ ਇੱਥੇ ਨਾ ਕੋਈ ਸੇਫਟੀ ਹੈ ਜੀ, ਨਾ ਕੁਛ ਹੈ ਜੀ ਇੱਥੇ।
ਜਦੋਂ ਦੀ ਆ ਪੱਕੀ ਹੋਈ ਨਾ ਨਹਿਰ, ਚਾਨਸ ਹੁੰਦੇ ਹੀ ਰਹਿੰਦੇ ਨੇ।
ਠੀਕ ਹੈ, ਜਦੋਂ ਦੀ ਪੱਕੀ ਹੋਈ ਹੈ ਉਦੋਂ ਦੀ ਮੌਤਾਂ ਵਾਲੀਆਂ ਹੋ ਰਹੀ ਹੈ ਜੀ ਇੱਥੇ। ਠੀਕ ਹੈ ਨਾ, ਇੱਥੇ ਕੋਈ ਰੋਪ ਰੂਪ ਲਾ ਰੱਖੇ, ਨਾ ਕੋਈ ਸੰਗਲਾ ਲਾ ਰੱਖਿਆ, ਨਾ ਕੋਈ ਪੌੜੀਆਂ।
ਹੁੰਦੇ ਹੀ ਰਹਿੰਦੇ ਨੇ। ਨਾ ਕੋਈ ਸੰਗਲ ਹੈ।
ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਜੀ, ਪੌੜੀਆਂ ਲੱਗਣੀ ਚਾਹੀਦੀ ਹੈ ਇਕੱਲੇ ਇਕੱਲੇ ਮੋੜ ਤੇ ਜੀ, ਇਕੱਲੇ ਇਕੱਲੇ ਬ੍ਰਿਜ ਤੇ ਥੱਲੇ ਲੱਗਣੀ ਚਾਹੀਦੀਆਂ ਜੀ।
ਪਹਿਲਾਂ ਕੱਚੀ ਸੀ ਨਹਿਰ ਉਦੋਂ?
ਕੱਚੀ ਸੀ ਜੀ, ਉੱਥੇ ਤਾਂ ਬੰਦਾ ਬਚ ਵੀ ਜਾਂਦਾ ਸੀ। ਜਦੋਂ ਦੀ ਪੱਕੀ ਕਰੇ ਉਦੋਂ ਦੀ ਲਾਸ਼ਾਂ ਹੀ ਆ ਰਹੀਆਂ ਜੀ ਇੱਥੇ।
ਤੇ ਗਊਆਂ ਵਗੈਰਾ ਡਿੱਗਦੀਆਂ ਤੇ?
ਬਹੁਤ ਕੁਝ ਜੀ
ਤੁਸੀਂ ਦੇਖਿਆ ਜਦੋਂ
ਬਹੁਤ ਕੁਝ ਡਿੱਗਦਾ।
ਨਜਾਇਜ਼, ਜਾਨਵਰ ਨਹੀਂ ਬਚਦਾ ਇੱਥੇ, ਨਾ ਬੰਦਾ ਬਚਦਾ, ਨਾ ਬੁੜਾ, ਨਾ ਜਵਾਨ।
ਵੀਰ ਜੀ, ਤੁਸੀਂ ਦੇਖਿਆ ਇੱਥੋਂ ਜਦੋਂ ਡੁੱਬਦੇ ਸੀਗੇ?
ਹਾਂਜੀ, ਇੱਥੇ ਨਾਲ ਹੀ ਖੜਾ ਸੀ ਜੀ ਮੈਂ ਉਦੋਂ।
ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ?
ਜੇ ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ ਬਈ, ਪਰਨਾ ਫੜਾਇਆ, ਫੜ ਲਿਆ ਇੱਕ ਵਾਰ ਤਾਂ ਉਹਨੂੰ ਪਾਣੀ ਉਹਨੂੰ ਅੰਦਰ ਹੀ ਲੈ ਗਿਆ ਜੀ।
ਅੱਛਾ।
ਜਦੋਂ ਪਾਣੀ ਅੰਦਰ ਲੈ ਗਿਆ, ਇੱਧਰ ਤਾਂ ਉਹਨਾਂ ਨੇ ਛੱਡੇ ਨਹੀਂ ਪਾਣੀ ਨੇ। ਜਦੋਂ ਉੱਧਰ ਨੂੰ ਉਦੋਂ ਢਿੱਲਾ ਆਇਆ ਪਾਣੀ ਬਾਹਰ ਆਇਆ, ਦੋਨੋਂ ਜਾਣੇ ਆਏ, ਦੇਖਿਆ ਮੈਂ ਕਿਹਾ ਹਾਲੇ ਤੱਕ ਹੈ ਮਾੜਾ ਮੋਟਾ, ਫੜ ਲਿਆ ਉਹਦਾ ਗੁੱਟ।
ਹਾਂ।
ਜਦੋਂ ਫੜਨ ਲੱਗਿਆ, ਉਹਨੂੰ ਖਿੱਚਣ ਲੱਗਿਆ, ਹੈਵੀ ਹੋ ਗਿਆ ਬਈ, ਹੁਣ ਫਿਰ ਮੈਨੂੰ ਵੀ ਛੱਡਣਾ ਪਿਆ ਵਿੱਚੋਂ।
ਪਾਣੀ ਭਰ ਗਿਆ।
ਥੋੜਾ ਅੱਗੇ ਚਲੇ ਗਏ ਸੀ ਨਾ ਉੱਤੇ?
ਹਾਂਜੀ, ਅੱਗੇ ਟੱਪ ਗਏ ਸੀ ਜੀ। ਬਾਕੀ ਇੱਕ ਹੀ ਗੱਲ ਕਹਿਣਾ ਚਾਹੁੰਦੇ ਜੀ ਸਰਕਾਰ ਨੂੰ ਨਾ, ਨਹਿਰਾਂ ਦਾ ਥੋੜਾ ਹੱਲ ਕਰੋ ਜੀ। ਬਾਕੀ ਇੱਥੇ ਸੰਗਲਾਂ ਸੁੰਗਲਾਂ ਕੁਝ ਵੀ ਜਿਹੜੀ ਹੋਵੇ ਹੋਣਾ ਚਾਹੀਦਾ ਬਈ।
ਨਾ ਕੋਈ ਸੰਗਲ ਹੈ ਜੀ, ਨਾ ਕੋਈ ਉਹ ਕੁਛ ਹੈਗਾ ਇੱਥੇ। ਜਦੋਂ ਦੀ ਪੱਕੀ ਨਹਿਰ ਹੋਈ ਨਾ ਜਦੋਂ।
ਇਹ ਤਾਂ ਸਰ ਤੁਸੀਂ ਦੇਖ
ਹੈਗਾ, ਆਰਾਮ ਨਾਲ ਹੈਗਾ। ਜਿਹੜਾ ਕਿ ਲਾਸ਼ ਪਾਣੀ ਵੀ ਬਹੁਤ ਤੇਜ਼ ਸੀਗਾ, ਜਿਹੜਾ ਪਾਣੀ ਖੜਨ ਹੀ ਨਹੀਂ ਦੇ ਰਿਹਾ। ਕੁੰਡੀ ਮਾਰਦੇ ਸੀ, ਉਹ ਵੀ ਅੱਗੇ ਅੱਗੇ ਰੁੜ ਜਾਂਦੀ ਸੀ। ਤਾਂ ਇੱਕ ਪਾਣੀ ਦਾ ਵਹਾਅ ਤੇਜ਼ ਸੀਗਾ। ਬਾਕੀ ਹੁਣ ਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਜਿਹੜਾ ਦੁਪਹਿਰੇ ਸਹਾਰਾ ਦੀ ਟੀਮ 3 ਵਜੇ ਦੀ ਲੱਗੀ ਸੀ, ਜਿਹੜੇ ਕਿ ਦੋ ਜਾਣੇ ਕਹਿੰਦੇ ਨਹਾਉਂਦੇ ਨਹਾਉਂਦੇ ਸੈਲਫੀ ਕਰਨ ਲੱਗ ਗਏ, ਜਿਹੜੇ ਕਿ ਅਚਾਨਕ ਹੀ ਪਾਣੀ ਦੇ ਵਹਾਅ ਨਾਲ ਵਿੱਚ ਡੁੱਬ ਗਏ ਅਤੇ ਉਹਦੀ ਇੱਕ ਲਾਸ਼ ਸਹਾਰਾ ਟੀਮ ਹੁਣ ਲੈ ਕੇ ਆਈ ਹੈ ਬੀਰ ਤਲਾਬ ਤੋਂ ਅਤੇ ਇੱਕ ਦੀ ਭਾਲ ਜਾਰੀ ਹੈ।
ਇਹ ਆਪਣੇ ਇਹਨਾਂ ਦੇ ਕੋਈ ਪਰਿਵਾਰ ਦਾ ਕੋਈ ਪਤਾ ਲੱਗਿਆ ਕਿੱਥੇ ਦਾ?
ਹਜੇ ਪਰਿਵਾਰ ਦਾ ਹਜੇ ਪੱਕਾ ਕਨਫਰਮ ਨਹੀਂ ਹੋਇਆ। ਜਿਹੜਾ ਇੱਕ ਹੋਰ ਲਾਸ਼ ਵਾਲੇ ਸੀ ਨਾ, ਹਜੇ ਉਹਨਾਂ ਦੀ ਉਲਝਣ 'ਚ ਪਏ ਰਹੇ। ਇਹਨੂੰ ਇੱਕ ਵਾਰੀ ਉਹਨਾਂ ਨੇ ਚੁਕਾ ਕੇ ਕਹਿੰਦੇ ਲੈ ਕੇ ਜਾਓ ਇਹਨਾਂ ਨੂੰ ਜਲਦੀ ਜਲਦੀ।
ਇਹ ਬੰਦਾ ਕਿੱਥੋਂ ਦਾ ਹੈਗਾ, ਕੋਈ ਸ਼ਨਾਖਤ ਹੋਈ?
ਇਹ ਹਜੇ ਪਹਿਚਾਣ ਨਹੀਂ ਹੋਈ, ਵੈਸੇ ਇੰਨਾ ਪਤਾ ਵੀ ਕਬਾੜੀਆ ਦਾ ਕੰਮ ਕਰਦਾ, ਵੀ ਕਬਾੜੀ ਆ।
ਕਿੱਥੋਂ ਜਾ ਕੇ ਮਿਲੀ ਡੈੱਡ ਬੋਡੀ, ਕਿੰਨੀ ਦੂਰ ਮਿਲੀ?
ਇਹ ਬੀੜ ਤਲਾਅ ਜੀ।
ਮੈਂ ਮਤਲਬ ਕਿ ਡੁੱਬੇ ਕਿੱਥੇ ਸੀ ਇਹ?
ਇਹ ਆਪਣੇ ਝਾਲਾ 'ਤੇ ਡੁੱਬਿਆ ਸੀ, 4-4.5 ਕਿਲੋਮੀਟਰ ਲਾ ਲਓ ਤੁਸੀਂ, ਇੰਨੀ ਦੂਰ ਤੋਂ ਲਾਸ਼ ਮਿਲੀ ਇਹਦੀ।
ਹਾਲੇ ਤੱਕ ਕੋਈ ਪਛਾਣ ਨਹੀਂ ਹੋਈ ਇਹਦੀ?
ਨਹੀਂ, ਹਜੇ ਨਹੀਂ ਹੋਈ ਜੀ।
ਜੇਬ ਦੇ ਵਿੱਚੋਂ ਉਹਨਾਂ ਦੇ ਕੁਝ ਮਿਲਿਆ ਹੋਵੇ, ਆਧਾਰ ਕਾਰਡ ਵਗੈਰਾ ਕੁਛ?
ਨਹੀਂ ਜੀ, ਕੁਛ ਵੀ ਨਹੀਂ ਜੀ। ਨਹੀਂ ਜੀ।
ਜਿਹੜਾ ਇਹ ਬੰਦਾ ਲੱਭਿਆ ਹੈਗਾ, ਕੀ ਐਨਡੀਆਰਐਫ ਦੀ ਟੀਮ ਨੇ ਲੱਭਿਆ ਕਿ ਸਹਾਰਾ ਜਨ ਸੇਵਾ ਨੇ ਲੱਭਿਆ?
ਨਹੀਂ, ਸਹਾਰਾ ਦੀ ਟੀਮ ਵੀ ਦੇਖੋ ਬਹੁਤ ਮਿਹਨਤ ਕਰ ਰਹੀ ਸੀ ਉਦੋਂ, ਐਨਡੀਆਰਐਫ ਟੀਮ ਦੀ ਵੀ, ਉਹਨਾਂ ਨੇ ਵੀ ਬਸ ਹੁਣ ਜਾਨ ਜਿੱਥੋਂ ਉਹਨਾਂ ਨੇ ਕਿਸ਼ਤੀ ਵਾਪਸ ਹੁਣ ਮੋੜੀ ਆ, ਉਹਦੇ ਥੋੜ੍ਹਾ ਜਿਹਾ ਅੱਗੇ ਲਾਸ਼ ਤੈਰਦੀ ਜਾ ਰਹੀ ਸੀ ਵੀ ਜਿਹੜਾ ਕਿ ਪੁਲ ਤੋਂ ਅੱਗੇ।
ਪੁਲਿਸ ਨੂੰ ਸੂਚਿਤ ਕੀਤਾ ਗਿਆ ਜੀ?
ਹਾਂ, ਪੁਲਿਸ ਨੂੰ ਸੂਚਨਾ ਦੇ ਦਿੱਤੀ ਸੀ।
ਤੇ ਜਿਹੜਾ ਦੂਸਰਾ ਬੰਦਾ, ਕੀ ਉਹਦੇ ਮਿਲੀ ਲਾਸ਼ ਕਿ ਨਹੀਂ?
ਨਹੀਂ, ਹਜੇ ਉਹਦੀ ਨਹੀਂ ਮਿਲੀ ਹਜੇ, ਉਹਦੇ ਲੱਭ ਰਹੇ ਆ ਸਹਾਰਾ ਟੀਮ, ਉੱਥੇ ਇੱਕ ਗੱਡੀ ਹੋਰ ਖੜ੍ਹੀ ਆ।
ਜੀ।
ਠੀਕ।